ਕਿੰਨੀ ਪਿਆਰੀ ਤੇ ਕਿੰਨੀ ਅੱਛੀ ਲੱਗ ਰਹੀ ਹੈ। ਤੇ ਜਿਹੜਾ ਇਹ ਮਾਹੌਲ ਹੈ ਇਸ ਟਾਈਮ ਖੇਤਾਂ ਦਾ, ਬਹੁਤ ਹੀ ਵਧੀਆ ਤੇ ਪਿਆਰਾ ਜਿਹਾ ਹੈ। ਤੇ ਪੂਰਾ ਮਨ ਹੈ ਨਾ ਜਿਹੜਾ ਖੇਤਾਂ ਦੇ ਵਿੱਚ ਆ ਕੇ ਬਾਗੋ ਬਾਗ ਹੋ ਗਿਆ।
ਹਾਂ।
ਤੇ ਹੁਣ ਨਰਮਾ ਖਿੜਿਆ ਹੋਇਆ ਹੈ ਤੇ ਅਸੀਂ ਹੁਣ ਕਰਮਾ ਜੀ ਤੋਂ ਅਗਲੇ ਗੇੜੇ ਆਵਾਂਗੇ ਨਾ ਥੋੜੇ ਜਿਹੇ ਦਿਨਾਂ ਨੂੰ ਤੇ ਨਰਮਾ ਚਗਵਾਉਣਾ ਇਹਨਾਂ ਤੋਂ।
ਇਹ ਬਾਈ ਆਪਾਂ ਉਹ ਉੱਥੋਂ ਲੈ ਕੇ ਤੇ ਉਹ ਉੱਥੋਂ ਤੱਕ ਜਿੰਨੀ ਵੀ ਪੈਲੀ ਹੈ, ਇਹ ਆਪਣੀ ਨਹੀਂ ਹੈਗੀ।
ਹੂੰ ਹਾਂ,
<laughs> ਅੱਛਾ।
ਇਹ ਪੈਲੀ ਆਪਣੀ ਨਹੀਂ ਹੈਗੀ ਜੀ, ਇਹ ਦੂਜੇ ਖੇਤ ਵਾਲਿਆਂ ਦੀ ਹੈਗੀ ਹੈ।
ਹਾਂ,
ਹਾਂਜੀ।
ਹਾਂ,
ਤੇ ਉਹ ਸਾਨੂੰ ਵੜਨ ਨਹੀਂ ਦਿੰਦੇ, ਤਾਂ ਕਰਕੇ ਅਸੀਂ ਅੱਗੇ ਨਹੀਂ ਜਾਂਦੇ।
ਹਾਂ।
ਅੱਗੇ।
ਹਾਂ, ਅੱਗੇ ਨਹੀਂ ਜਾਂਦੇ, ਸਹੀ ਗੱਲ ਹੈ।
ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਵਲੌਗ, ਖੇਤਾਂ ਦਾ ਪਿਆਰਾ ਜਿਹਾ ਵਿਊ। ਤੇ ਕਿਹੋ ਜਿਹਾ ਲੱਗੇ ਤੁਹਾਨੂੰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ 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 ਇਹ ਸੀ ਆਪਣਾ ਬਲੌਗ।
ਤੇ ਬੜਾ ਅੱਛਾ ਲੱਗਿਆ ਜੀ।
ਤੇ ਹੁਣ ਅਸੀਂ ਜਿਨ੍ਹਾਂ ਦੇ ਘਰੇ ਜਾਂਦੇ ਆ, ਉਹਨਾਂ ਦੇ ਘਰੇ ਬੰਨਿਆ ਹੋਇਆ ਐਡਾ ਡੌਗ।
ਹੂੰ ਹਾਂ,
ਹੂੰ।
ਤੇ ਬਸ
ਅੱਜ ਡੌਗ ਵੀ ਵਿਚਾਰਾ ਆਪਣੇ ਨਾਲ ਹੀ ਹੈ, ਜੋ ਉਹਨੇ
ਚਲੋ
ਐਨੀ ਸੀ ਸਾਡੀ
ਭੁੱਖ ਤੇ ਕੱਟੀ ਹੈ।
ਠੀਕ ਹੈ ਜੀ, ਬਾਏ।
ਜੌਬ,
ਹਾਂ।
ਤੇ ਐਂ ਇੱਕ ਮੇਰੀ ਵੀਡੀਓ ਬਣਾਈ ਕਾਕੇ ਕੱਲੀ ਦੀ,
ਐਨੀ ਸੀ ਸਾਡੀ ਜੌਬ ਤੇ ਵੀਡੀਓ ਬਣਾਉਣ ਵਾਲਾ ਸਾਨੂੰ ਰੋਗ।
ਹਾਂ। ਹਾਂ, ਸਹੀ ਗੱਲ ਹੈ। ਬਹੁਤ ਵੱਡਾ ਜਿਹੜਾ ਕੀ ਕਹਿ ਦਈਏ, ਕੀੜਾ ਕਹਿ ਦਈਏ, ਕੁਛ ਵੀ ਕਹਿ ਲਓ, ਤੇ ਇਹ ਜ਼ਰੂਰੀ ਹੁੰਦਾ ਜੀ।
ਪਹਿਲਾਂ ਹੀ ਘੁਮਾ ਕੇ ਛੋਲੇ ਵਾਲੇ ਪਾਸੇ।
ਐਡਾ ਕੀੜਾ ਹੈ।
ਹਾਂ, ਉਹ ਤੋਂ ਬਿਨਾਂ ਵੀਡੀਓ ਸ਼ੂਟ ਹੀ ਨਹੀਂ ਹੁੰਦਾ ਗਾ।
ਹਾਂਜੀ ਹਾਂਜੀ।
ਹਾਂਜੀ। ਤੇ ਹੁਣ ਦੀਦੀ ਹੋਰੀ ਜਾ ਰਹੇ ਆ ਜੀ।
ਹਾਂਜੀ।
ਤੇ ਅੱਜ ਅਸੀਂ ਥੱਕ ਗਏ ਗਾਇਜ਼, ਬਹੁਤ ਜ਼ਿਆਦਾ ਥੱਕ ਗਏ ਆ, ਕਿਉਂਕਿ ਇੰਨਾ ਜ਼ਿਆਦਾ ਅੱਜ ਅਸੀਂ ਜਿਹੜਾ ਸਟਰਗਲ ਸੀਗਾ ਸ਼ੂਟਿੰਗ ਦਾ, ਬਹੁਤ ਹਾਰਡ ਸੀਗਾ, ਪੂਰਾ ਦਿਨ ਸਾਨੂੰ ਲੱਗ ਗਿਆ।
ਹੂੰ
ਤੇ ਹੁਣ ਦੀਦੀ ਹੋਰਾਂ ਦੇ ਜਾਣ ਦਾ ਟਾਈਮ ਹੋ ਗਿਆ, ਘਰ ਜਾ ਰਹੇ ਆ। ਮੈਂ ਤਾਂ ਕਿਹਾ ਸੀ ਰਹਿ ਜਾਓ, ਰੋਟੀ ਪਾਣੀ ਖਾ ਕੇ ਫੇਰ ਜਾਇਓ, ਤੇ ਦੀਦੀ ਹੋਰੀ ਕਹਿੰਦੇ ਵੀ ਨਹੀਂ, ਹੁਣ ਅਸੀਂ ਜਾਣਾ।
ਤੇ ਬਸ ਆਹੀ ਹੈ ਨਾ ਜੀ, ਆਪਣਾ ਘਰੋਂ ਫੋਨ ਆ ਰਿਹਾ ਬਾਰ-ਬਾਰ ਤੇ ਕਹਿ ਰਹੇ ਨੇ ਆ ਜਾਓ ਆ ਜਾਓ, ਹੁਣ ਕਿੱਥੇ ਜੇ ਰਹਿ ਗਏ, ਕਿੱਥੇ ਜੇ ਰਹਿ ਗਏ।
ਹਾਂਜੀ।
ਮੈਂ ਕਿਹਾ ਬਸ ਹੁਣ ਆ ਗਏ ਤੇ ਹੁਣ ਜਾਂਦੇ ਆ, ਫਰੈਸ਼ ਹੋਵਾਂਗੇ, ਨਹਾਵਾਂ ਧੋਵਾਂਗੇ।
ਹਾਂ। ਹਾਂਜੀ।
ਤੇ ਚਲੋ ਜੀ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ 'ਚ ਤਾਂ। ਠੀਕ ਹੈ ਜੀ, thank.
thank you so much. ਜੇ ਅਗਰ ਮੈਨੂੰ ਟਾਈਮ ਲੱਗਿਆ ਤਾਂ ਮੈਂ ਸਵੇਰੇ ਸਵੇਰੇ ਆਉਂਗੀ, ਤੇ ਜੇ ਨਾ ਲੱਗਿਆ ਟਾਈਮ, ਜੇ ਅਗਰ ਉੱਠ ਗਈ ਤਾਂ ਆ ਜਾਊਂਗੀ, ਜੇ ਅਗਰ ਸੁੱਤੀ ਰਹੀ ਫਿਰ ਸ਼ਾਇਦ ਮੁਸ਼ਕਲ ਹੈ।
ਹਾਂਜੀ। ਹਾਂ, ਸਹੀ ਹੈ।
ਚਲੋ ਜੀ ਸੰਦੀਪ, ਬਾਏ।
ਹਾਂ, ਬਾਏ ਦੀਦੀ, ਬਾਏ।
ਓਕੇ।